ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਸ਼ੁਰੂ ਕਰਨ ਲੱਗੇ ਹਾਂ ਜੀ ਆਪਾਂ ਅੱਜ ਦੀ ਵੀਡੀਓ। ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਖਿਚੜੀ, ਚੌਲਾਂ ਮੂੰਗੀ ਦੀ ਖਿਚੜੀ। ਤੇ ਇਹਦੇ ਲਈ ਮੈਂ ਖਿਚੜੀ ਚੰਗੀ ਤਰ੍ਹਾਂ ਧੋ ਲਈ ਹੈ। ਤੇ ਚਾਵਲ ਤੇ ਆਪਾਂ ਜਿਹੜੀ ਦਾਲ ਪਾਉਣੀ ਆ, ਉਹ ਬਰਾਬਰ ਮਾਤਰਾ 'ਚ ਹੀ ਪਾਉਣੀ ਹੈ। ਜੇ ਅੱਧੀ ਕੌਲੀ ਆਪਾਂ ਚਾਵਲ ਪਾਏ ਨੇ ਤੇ ਅੱਧੀ ਕੌਲੀ ਆਪਾਂ ਦਾਲ ਦੀ ਪਾਉਣੀ ਆ। ਤੇ ਇੱਥੇ ਮੈਂ ਪਾਣੀ ਵੀ ਲੈ ਲਿਆ ਹੋਇਆ ਗਾ ਤੇ ਇੱਥੇ ਮੈਂ ਪਿਆਜ਼ ਕੱਟ ਲਏ ਨੇਗੇ। ਤੇ ਬਾਕੀ ਤੁਸੀਂ ਜੇ ਆਲੂ ਪਾਉਣੇ, ਆਲੂ ਵੀ ਪਾ ਸਕਦੇ ਹੋਗੇ, ਟਮਾਟਰ, ਮਟਰ ਵਗੈਰਾ ਵੀ ਪਾ ਸਕਦੇ ਹੋਗੇ। ਬਾਕੀ ਜਿਵੇਂ ਕਿਸੇ ਨੂੰ ਪਸੰਦ ਹੁੰਦਾ, ਉਹ ਆਪਦੇ ਅਕੋਰਡਿੰਗ ਚੀਜ਼ਾਂ ਪਾ ਲੈਂਦੇ ਜੀ। ਤੇ ਇੱਧਰ ਮੈਂ ਕੁੱਕਰ ਧਰ ਲਿਆ ਹੋਇਆ ਗਾ ਤੇ ਇਹਦੇ ਵਿੱਚ ਪਾ ਲਾਂਗੇ ਜੀ ਆਪਾਂ ਥੋੜਾ ਜਿਹਾ ਦੇਸੀ ਘਿਓ। ਜੇ ਆਪਾਂ ਦੇਸੀ ਘਿਓ ਦੇ ਵਿੱਚ ਖਿਚੜੀ ਬਣਾਉਣੇ ਆ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਹਾਂਜੀ, ਥੋੜਾ ਜਿਹਾ ਆਪਾਂ ਹੋਰ ਪਾ ਲੈਂਦੇ ਆ ਦੇਸੀ ਘਿਓ। ਜਦੋਂ ਇਹ ਗਰਮ ਹੋ ਗਿਆ ਚੰਗੀ ਤਰ੍ਹਾਂ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਹਾਂਜੀ, ਗਰਮ ਹੋ ਚੁੱਕਿਆ ਗਾ ਤੇ ਆਪਾਂ ਹੁਣ ਇਹਦੇ ਵਿੱਚ ਐਡ ਕਰਦੇ ਹਾਂ ਜੀ ਜੀਰਾ। ਹਾਂਜੀ, ਮੈਂ ਜੀਰਾ ਇਹਦੇ ਵਿੱਚ ਐਡ ਕਰ ਦਿੱਤਾ ਹੋਇਆਗਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਖਿਚੜੀ ਆਪਾਂ ਸਿੰਪਲ ਵੀ ਬਣਾ ਸਕਦੇ ਹਾਂਗੇ, ਜੇ ਨਹੀਂ ਪਿਆਜ਼ ਵਗੈਰਾ ਪਾਉਣਾ ਤਾਂ ਉਸ ਤਰ੍ਹਾਂ ਵੀ ਬਣ ਜਾਊਗੀ। ਪਰ ਚਲੋ ਐ ਹੁੰਦਾ ਗਾ ਕਿ ਪਿਆਜ਼ ਵਗੈਰਾ ਪਾ ਕੇ ਵਧੀਆ ਜਿਹਾ ਫਲੇਵਰ ਜਿਹਾ ਆ ਜਾਂਦਾ ਗਾ, ਇਸ ਲਈ ਮੈਂ ਇਹਦੇ ਵਿੱਚ ਪਿਆਜ਼ ਐਡ ਕਰ ਲਿਆ ਗਾ। ਤੇ ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਜਦੋਂ ਕਈ ਵਾਰੀ ਜੇ ਆਪਣਾ ਰੋਟੀ ਖਾਣ ਦਾ ਮਨ ਨਾ ਮਨ ਹੋਵੇ ਤੇ ਫਿਰ ਆਪਾਂ ਨੂੰ ਐ ਹੁੰਦਾ ਹੁੰਦਾ ਕੀ ਖਾਈਏ, ਤਾਂ ਫਿਰ ਆਪਾਂ ਚਲੋ ਖਿਚੜੀ ਇੱਕ ਵਧੀਆ ਆਪਸ਼ਨ ਹੈਗਾ ਤੇ ਊਂ ਖਾਣੀ ਵੀ ਚਾਹੀਦੀ ਹੈ ਜੀ, ਹਫਤੇ ਦਸ ਦਿਨਾਂ ਤੋਂ ਇੱਕ ਦਿਨ ਜ਼ਰੂਰ ਖਾਓ ਖਿਚੜੀ ਨੂੰ। ਹਲਕਾ ਫੁਲਕਾ ਖਾਣਾ ਆਪਾਂ ਨੂੰ ਵਧੀਆ ਲੱਗਦਾ ਗਾ। ਕਈ ਵਾਰੀ ਆਪਣਾ ਹੈਵੀ ਖਾ ਕੇ ਜੇ ਆਪਣਾ ਜੀ ਅੱਕਿਆ ਹੋਇਆ ਹੁੰਦਾ ਗਾ, ਤੇ ਇਸ ਕਰਕੇ ਬਸ ਖਿਚੜੀ ਹਲਕਾ ਫੁਲਕਾ ਆਹਾਰ ਆ ਤੇ ਇਸ ਕਰਕੇ ਆਪਾਂ ਨੂੰ ਖਾਣਾ ਚਾਹੀਦਾ। ਹਾਂਜੀ, ਪਿਆਜ਼ ਆਪਣੇ ਭੁੱਜ ਚੁੱਕੇ ਨੇਗੇ ਤੇ ਆਪਾਂ ਹੁਣ ਇਹਦੇ ਵਿੱਚ ਐਡ ਕਰ ਦਾਂਗੇ ਜੀ ਖਿਚੜੀ ਆਪਣੀ। ਹਾਂਜੀ, ਮੈਂ ਖਿਚੜੀ ਐਡ ਕਰਤੀ ਹੋਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ ਪਾਣੀ।
ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾ ਦਾਂਗੇ। ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਨਮਕ ਆਪਾਂ ਸਵਾਦ ਅਨੁਸਾਰ ਪਾਉਣਾ ਗਾ। ਤੇ ਥੋੜੀ ਜਿਹੀ ਆਪਾਂ ਹਲਦੀ ਪਾ ਦਾਂਗੇ, ਇਹਦੇ ਨਾਲ ਇਹਦਾ ਕਲਰ ਵਧੀਆ ਆ ਜਾਊਗਾ। ਤੇ ਥੋੜੀ ਜਿਹੀ ਆਪਾਂ ਮਿਰਚ ਪਾਵਾਂਗੇ, ਬਸ ਥੋੜੀ ਜਿਹੀ ਹੀ ਐਡ ਕਰਾਂਗੇ। ਥੋੜੀ ਜਿਹੀ ਹਲਦੀ ਆਪਾਂ ਹੋਰ ਐਡ ਕਰਤੀ ਆ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਹੁਣ ਆਪਾਂ ਇਹਦਾ ਢੱਕਣ ਬੰਦ ਕਰ ਦਾਂਗੇ ਤੇ ਇੱਕ ਜਾਂ ਦੋ ਵਿਸਲਾਂ ਵਜਵਾਵਾਂਗੇ ਜੀ ਆਪਾਂ ਖਿਚੜੀ ਦੀਆਂ। ਇੰਨੇ ਵਿੱਚ ਖਿਚੜੀ ਆਪਣੀ ਬਣ ਕੇ ਹੋ ਜੂਗੀ ਜੀ ਰੈਡੀ। ਹਾਂਜੀ, ਆਪਾਂ ਢੱਕਣ ਲਗਾ ਦਿੱਤਾ ਹੋਇਆ ਕੁੱਕਰ ਦਾ। ਇੱਕ ਦੋ ਵਿਸਲ ਆਉਣ ਤੱਕ ਆਪਾਂ ਕਰਦੇ ਹਾਂ ਜੀ ਵੇਟ। ਹਾਂਜੀ, ਆਪਣੀ ਖਿਚੜੀ ਹੋ ਚੁੱਕੀ ਹੈ ਜੀ ਰੈਡੀ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਖਿਚੜੀ ਬਣਾਉਣੀ ਦੱਸੀ ਹੈ ਜੀ ਤੁਹਾਨੂੰ। ਹਾਂਜੀ, ਤੁਸੀਂ ਜ਼ਰੂਰ ਟਰਾਈ ਕਰਨਾ ਘਰੇ। ਤੇ ਆਪਾਂ ਖਿਚੜੀ ਨੂੰ ਚਾਹ ਨਾਲ ਵੀ ਖਾ ਸਕਦੇ ਹਾਂਗੇ ਤੇ ਦਹੀਂ ਨਾਲ ਵੀ ਤੇ ਦੁੱਧ ਨਾਲ ਵੀ ਆਪਾਂ ਖਾ ਸਕਦੇ ਹਾਂਗੇ। ਉਹ ਚਲੋ ਆਪਣੀ ਇੱਛਾ ਹੁੰਦੀ ਹੈ ਜੀ ਕਿ ਆਪਾਂ ਕਿਵੇਂ ਖਾਣਾ ਪਸੰਦ ਕਰਦੇ ਹਾਂਗੇ। ਤੇ ਤੁਸੀਂ ਵੀ ਜ਼ਰੂਰ ਇਹ ਰੈਸਪੀ ਟਰਾਈ ਕਰਨਾ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਬਣਾਈ ਹੈ ਇਹ ਖਿਚੜੀ ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਬਣ ਜਾਂਦੀ ਹੈਗੀ ਖਿਚੜੀ। ਜੇ ਤੁਹਾਨੂੰ ਅੱਜ ਦੀ ਸਾਡੀ ਰੈਸਪੀ ਵਧੀਆ ਲੱਗੀ ਹੋਏ ਹੋਵੇ ਤਾਂ ਜੀ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜੇ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਆਪਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ।